ਬਿਲਕੁਲ, ਅੱਜ ਐਸਸੀ ਵਿੰਗ ਦੀ ਮੀਟਿੰਗ ਸੀਗੀ ਤੇ ਤੁਹਾਡੇ ਸਾਹਮਣੇ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਜਿੱਥੇ ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਜੋਸ਼ ਹੈ, ਉੱਥੇ ਬਹੁਤ ਵੱਡਾ ਵਿਰੋਧ ਵੀ ਹੈ, ਬਹੁਤ ਵੱਡਾ ਵਿਰੋਧ ਵੀ ਹੈ ਸਰਕਾਰ ਦੇ ਉਲਟ, ਕਿਉਂਕਿ ਸਰਕਾਰ ਨੇ ਬਹੁਤ ਝੂਠੇ ਲਾਰੇ ਹਰੇਕ ਵਰਗ ਨੂੰ ਲਾਏ ਹੈ। ਸਰਕਾਰ ਨੇ ਲੋਕਾਂ ਨੂੰ ਬਹੁਤ ਵੱਡੀਆਂ ਗੱਲਾਂ ਕਹੀਆਂ, ਪਰ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਜਿੱਥੇ ਕਾਂਗਰਸ ਪਾਰਟੀ ਪ੍ਰਤੀ ਜੋਸ਼ ਹੈ, ਉੱਥੇ ਨਾਲ ਦੀ ਨਾਲ ਸਰਕਾਰ ਪ੍ਰਤੀ ਬਹੁਤ ਵੱਡਾ ਰੋਸ ਵੀ ਹੈ, ਕਿਉਂਕਿ ਸਰਕਾਰ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਤੇ ਦੋ ਹਜ਼ਾਰ ਚੌਵੀ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ faridkot ਪਾਰਲੀਮੈਂਟ ਤੋਂ ਕਾਂਗਰਸ ਦਾ ਉਮੀਦਵਾਰ ਬਹੁਤ ਵਧੀਆ ਵੋਟਾਂ ਨਾਲ ਜਿੱਤ ਪ੍ਰਾਪਤ ਕਰੂਗਾ।
ਕਦੋਂ ਤੱਕ ਉਮੀਦਵਾਰ ਦੀ?
ਮੇਰੇ ਖਿਆਲ ਨਾਲ ਹਫ਼ਤੇ ਦੇ ਅੰਦਰ ਅੰਦਰ ਹੋ ਜਾਊਗਾ।
ਸੀਏਏ ਲਾਗੂ ਕਰ ਦਿੱਤਾ ਗਿਆ ਹੈਗਾ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਕੀ ਇਹਦਾ ਨੁਕਸਾਨ ਜਾਂ ਕੀ ਫਾਇਦਾ ਹੋਊਗਾ?
ਸੌਰੀ,
ਸੀਏਏ, ਜਿਹੜਾ ਕੇਂਦਰ ਸਰਕਾਰ ਨੇ ਸੀਏਏ ਤੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ।
ਮੈਂ ਸਮਝਦਾ ਕਿ ਉਹਦੇ ਵਾਸਤੇ ਨਾ ਇਹਨਾਂ ਨੂੰ ਕਾਫੀ ਡਿਸਕਸ਼ਨ ਕਰਨੀ ਚਾਹੀਦੀ ਸੀ। ਉਹਦੇ ਵਿੱਚ ਬੜੇ ਫਲਾਜ਼ ਆ ਜਿਹੜੇ ਪੂਰੇ ਹੋਣੇ ਚਾਹੀਦੇ ਆ, ਸੋ ਉਹਦੇ ਤੇ ਪੂਰੀ ਡਿਸਕਸ਼ਨ ਹੋਣੀ ਚਾਹੀਦੀ ਸੀ। ਖਾਸ ਕਰਕੇ ਜਿਹੜੀਆਂ ਮਿਨੋਰਿਟੀਜ਼ ਆ, ਉਹਨਾਂ ਨਾਲ ਖੁੱਲ੍ਹ ਕੇ ਡਿਸਕਸ ਕਰਨਾ ਚਾਹੀਦਾ ਸੀ। ਪਤਾ ਨਹੀਂ ਕਿਉਂ ਕੇਂਦਰ ਸਰਕਾਰ ਨੇ ਇੰਨੀ ਕਾਹਲੀ ਤੇ ਜਲਦੀ ਵਿੱਚ ਇਹ ਲਾਗੂ ਕੀਤਾ।
ਸਰ, ਜਿਹੜਾ ਹਾਈ ਕਮਾਂਡ ਤੇ ਤੁਹਾਡਾ ਆਮ ਆਦਮੀ ਪਾਰਟੀ ਦੇ ਨਾਲ ਅਲਾਇੰਸ ਹੋਣ ਜਾ ਰਿਹਾ, ਉਹਦੇ ਤੇ ਅੱਜ ਕੋਈ ਜ਼ਿਕਰ ਨਹੀਂ ਹੋਇਆ ਅੱਜ ਇੱਥੇ ਪੰਜਾਬ ਦੇ ਵਿੱਚ।
ਪੰਜਾਬ ਦਾ ਕੋਈ ਅਲਾਇੰਸ ਹੀ ਹੈ ਨਹੀਂ, ਪੰਜਾਬ 'ਚ ਕੋਈ ਅਲਾਇੰਸ ਨਹੀਂ। ਪੰਜਾਬ ਸਿੱਧੋ ਸਿੱਧੀ ਲੜਾਈ ਹੈ ਤੇ ਸਿੱਧੋ ਸਿੱਧੀ ਲੜਾਂਗੇ।
ਸਰ, ਹਰਿਆਣਾ ਦੇ ਵਿੱਚ ਜੇਜੇਪੀ ਤੇ ਬੀਜੇਪੀ ਦਾ ਅੱਜ ਗਠਬੰਧਨ ਟੁੱਟ ਗਿਆ, ਸਰਕਾਰ ਨੇ ਅਸਤੀਫਾ ਦਿੱਤਾ, ਉਸ ਤੇ ਕੀ ਕਹਿਣਾ?
ਦੇਖੋ, ਮੈਂ ਸਮਝਦਾ ਕਿ ਉਹਨਾਂ ਦੀਆਂ ਕੋਈ ਮਜਬੂਰੀਆਂ ਹੋਣਗੀਆਂ, ਮੈਨੂੰ ਉਹਦੇ ਬਾਰੇ ਤਾਂ ਬੜਾ ਪਤਾ ਨਹੀਂ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਜਿੰਨੇ ਵੀ ਨਾਪਾਕ ਗੱਠਜੋੜ ਹੋਏ ਆ, ਕੋਈ ਵੀ ਨਹੀਂ ਨਿਭਣਾ।
ਸਰ ਦਾ।
ਕਾਂਗਰਸ ਪਾਰਟੀ ਨੇ ਹਮੇਸ਼ਾ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਕੰਮ ਕੀਤਾ ਹੈ ਔਰ ਰਾਹੁਲ ਗਾਂਧੀ ਜੀ ਅ, ਪੈਦਲ ਯਾਤਰਾ ਦੇ ਰਾਹੀਂ, ਅ, ਭਾਰਤ ਜੋੜੋ ਯਾਤਰਾ, ਭਾਰਤ ਜੋੜੋ ਨਿਆਂ ਯਾਤਰਾ ਦੇ ਰਾਹੀਂ ਦੇਸ਼ ਨੂੰ ਅ, ਮੁਹੱਬਤ ਦੀ ਦੁਕਾਨ ਖੋਲ੍ਹਣਾ ਚਾਹੁੰਦੇ ਆ। ਔਰ ਮੋਦੀ ਸਾਹਿਬ ਨੇ ਮੰਦਰ ਖੋਲ੍ਹ ਕੇ ਪੁਜਾਰੀ ਤੇ ਭਿਖਾਰੀ ਪੈਦਾ ਕੀਤੇ ਹੈ ਤੇ ਕਾਂਗਰਸ ਪਾਰਟੀ ਦੇ ਲੀਡਰ ਰਾਹੁਲ ਗਾਂਧੀ ਪੈਦਲ ਯਾਤਰਾ ਕਰਕੇ ਦੇਸ਼ ਦੇ ਨੌਜਵਾਨਾਂ ਨੂੰ ਬੇਰੁਜ਼ਗਾਰੀ ਤੋਂ ਖੜਾ ਅ, ਖਹਿੜਾ ਛੁਡਾ ਕੇ ਉਹਨਾਂ ਨੂੰ ਪੈਰਾਂ ਸਿਰ ਕਰਨਾ ਚਾਹੁੰਦੇ ਆ। ਅੱਜ ਜਿਹੜਾ ਸੀਏਸੀ ਕਾਨੂੰਨ ਲੈ ਕੇ ਆਂਦਾ ਹੈ, ਉਹ ਕਾਨੂੰਨ ਦੇ ਵਿੱਚ ਆਪਣੇ ਆਪ ਦੇ ਵਿੱਚ ਇਹ ਦਿਖਦਾ ਹੈ ਕਿ ਇੱਕ ਨਫ਼ਰਤ ਦਾ ਬੀਜ ਭਾਰਤ ਦੇ ਵਿੱਚ ਬੋਇਆ ਜਾ ਰਿਹਾ ਹੈ ਕਿ ਸਾਰਿਆਂ ਨੂੰ ਛੱਡ ਕੇ ਮੁਸਲਮਾਨਾਂ ਨੂੰ ਅ, ਇਸ ਤਰ੍ਹਾਂ ਟਾਰਗੇਟ ਕਰਨਾ। ਤਾਂ ਮੈਂ ਸਮਝਦਾ ਮੋਦੀ ਜੀ ਦੀ ਇਹ ਦੇਸ਼ ਨੂੰ ਤੋੜਨ ਵਾਲੀਆਂ ਜਿਹੜੀਆਂ ਚਾਲਾਂ ਹੈਗੀਆਂ, ਇਹਦੀ ਸਖਤ ਨਿੰਦਿਆ ਕੀਤੀ ਜਾਣੀ ਚਾਹੀਦੀ ਹੈ। ਔਰ ਜੇ ਇਸ ਤਰ੍ਹਾਂ ਮੂਲ ਨਿਵਾਸੀਆਂ ਦੀ ਗੱਲ ਹੀ ਕਰਦੇ ਆ, ਤਾਂ ਫਿਰ ਮੂਲ ਨਿਵਾਸੀਆਂ ਦੀ ਦੋ ਹਜ਼ਾਰ ਚੌਦਾਂ ਨੂੰ ਕਿਉਂ ਕਰਦੇ ਆ? ਫਿਰ ਪੰਜ ਹਜ਼ਾਰ ਸਾਲ ਪਿੱਛੇ ਜਾਣ, ਤਾਂ ਫਿਰ ਜਿਹੜੇ ਮੂਲ ਨਿਵਾਸੀ ਹੈ, ਜਿਹੜੇ ਦਲਿਤ ਭਾਈਚਾਰਾ, ਐਸਸੀ ਬੀਸੀ ਭਾਈਚਾਰਾ, ਆਦਿਵਾਸੀ ਸਾਰੇ, ਤਾਂ ਫਿਰ ਇਹ ਆਰੀਅਨ ਰਹਿਣੇ ਨਹੀਂ ਇੱਕ ਵੀ ਇੱਥੇ।
ਤੋ ਜਿਹੜਾ ਇਹ ਮੁਸਲਮਾਨ ਕੰਟਰੀਆਂ ਦੇ ਅ, ਨਾਲ ਜੋੜ ਕੇ ਇਸ ਗੱਲ ਉਹਨਾਂ ਨੇ ਕੀਤਾ ਹੈ, ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਬਹੁਤ ਵੱਡਾ ਖਤਰਾ ਹੈ। ਦੇਸ਼ ਦੇ ਲੋਕਾਂ ਨੂੰ ਉਹਦਾ ਵਿਰੋਧ ਕਰਨਾ ਚਾਹੀਦਾ।